ਪ੍ਰੋਗਰਾਮ ਦੇ ਇਸ ਹਿੱਸੇ ਦੇ ਵਿੱਚ ਤੁਹਾਡਾ ਸਵਾਗਤ ਹੈ। ਆਪਾਂ ਪਹਿਲੇ ਹਿੱਸੇ ਦੇ ਵਿੱਚ ਵਿਚਾਰ ਕਰ ਰਹੇ ਸੀ ਤੇ ਉਸ ਦਾ ਜਿਹੜਾ ਅੰਤਮ ਜਿਸ ਸ਼ਲੋਕ ਤੇ ਸ਼ਬਦ ਤੇ ਬਾਣੀ ਦੀ ਜਿਹੜੀ ਪੰਕਤੀ ਆਪਾਂ ਵਿਚਾਰ ਰਹੇ ਸੀ, ਉਹ ਸੀ "ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾਂ ਕੈ, ਜਾਂ ਕਾ ਸਤਿਗੁਰ ਪੂਰਾ।" ਇਸੇ ਸ਼ਬਦ ਦੇ ਵਿੱਚ ਰਹਾਉ ਦੀ ਪੰਕਤੀ ਵੀ ਅੱਗੇ ਆਉਂਦੀ ਹੈ ਤੇ ਆਪਾਂ ਵਿਚਾਰ ਕਰ ਰਹੇ ਹਾਂ ਅੱਜ ਕਿ ਸਿੱਖ ਲਈ ਕੇਵਲ ਬਾਣੀ ਅਤੇ ਬਾਣਾ ਹੀ ਕਾਫੀ ਹੈ। ਜਦੋਂ ਆਪਾਂ ਇਹ ਜ਼ਿਕਰ ਕਰਦੇ ਹਾਂ, ਆਮ ਤੌਰ ਤੇ ਪ੍ਰਚਾਰ ਕੀਤਾ ਜਾਂਦਾ ਬਾਣੀ ਤੇ ਬਾਣੇ ਦਾ, ਕਿਉਂਕਿ ਅੱਜ ਜਦੋਂ ਅਸੀਂ ਦੇਖਦੇ ਹਾਂ, ਭਾਵੇਂ ਪੰਜਾਬ ਹੋਵੇ, ਭਾਵੇਂ ਪੰਜਾਬ ਤੋਂ ਬਾਹਰ ਭਾਰਤ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਵਸੋਂ ਹੋਵੇ ਜਾਂ ਦੁਨੀਆ ਭਰ 'ਚ ਕਿਸੇ ਵੀ ਸ਼ਹਿਰ ਦੇ ਵਿੱਚ ਇੱਕ ਇੱਕ ਨਹੀਂ ਕਈ ਕਈ ਗੁਰਦੁਆਰਾ ਸਾਹਿਬਾਨ ਨੇ ਤੇ ਰੋਜ਼ ਹੀ ਦਰਸ ਦਿੱਤਾ ਜਾ ਰਿਹਾ, ਰੋਜ਼ ਹੀ ਪ੍ਰਚਾਰ ਹੋ ਰਿਹਾ, ਕਹਿ ਕੇ ਕਿ ਗੁਰੂ ਨਾਨਕ ਪਾਤਸ਼ਾਹ ਦੀ, ਪਰ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਕਰਦੇ ਹਾਂ, ਪਰ ਹਕੀਕਤ ਕੀ ਹੈ? ਹਕੀਕਤ ਦੇ ਵਿੱਚ ਅਸੀਂ ਕਿਤੇ ਵੀ ਨਹੀਂ ਦੇਖਦੇ ਕਿ ਕੋਈ ਬਦਲਾਵ ਆ ਰਿਹਾ ਕਿਸੇ ਦੇ ਕਿਰਦਾਰ ਦੇ ਵਿੱਚ। ਕਿਉਂ ਕਿ ਸਾਡਾ ਬਹੁਤਾ ਜ਼ੋਰ ਹੀ ਜਿਹੜਾ ਹੈ ਜਾਂ ਤੇ ਇਸ ਤੇ ਦਿੱਤਾ ਜਾਂਦਾ ਹੈ ਸਿਮਰਨ ਦੇ ਨਾਂ ਤੇ, ਅਲੱਗ-ਅਲੱਗ ਪ੍ਰਕਾਰ ਦੇ ਜਿਹੜੇ ਵਿਧੀਆਂ ਬਣਾਈਆਂ ਗਈਆਂ ਨੇ, ਜਿਸ ਤਰ੍ਹਾਂ ਯੋਗ ਮਤ ਦੇ ਵਿੱਚ ਅਲੱਗ-ਅਲੱਗ ਪ੍ਰਕਾਰ ਦੇ ਆਸਣ ਸਨ, ਇਸ ਤਰ੍ਹਾਂ ਕਰ ਦਿੱਤਾ ਗਿਆ ਹੈ। ਬਹੁਤਾ ਬਲ ਉਸ ਨੂੰ ਅਸੀਂ ਕਹਿੰਦੇ ਹਾਂ ਨਾਮ ਸਿਮਰਨ, ਸਿਮਰਨ, ਪਰ ਕਦੀ ਇਹ ਸਮਝਾ ਨਹੀਂ ਸਕੇ ਕਿ ਸਿਮਰਨ ਦਾ ਅਰਥ ਕੀ ਹੈ, ਸਮਝ ਨਹੀਂ ਸਕਦੇ ਕਿ ਸਿਮਰਨ ਦਾ ਅਰਥ ਕੀ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਇੱਕ ਸਮਾਜ ਦੇ ਸਿਰਜਣਾ ਦਾ ਕਾਰਜ ਆਰੰਭਿਆ, ਉਹਨਾਂ ਦਾ ਮਨੋਰਥ ਇੱਕ ਅਜਿਹਾ ਸਮੇਂ ਸਭਿਅਕ ਸਮਾਜ ਸਿਰਜਣਾ ਸੀ ਜਿਸ ਨੂੰ ਆਪਾਂ ਬਾਬਾ ਰਵਿਦਾਸ ਜੀ ਦੇ ਸ਼ਬਦਾਂ ਦੇ ਵਿੱਚ ਬਿਆਨ ਕਰ ਸਕਦੇ ਹਾਂ, ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਧਹ ਨਹੀਂ ਤੇ ਥਾਉ, ਨਾ ਤਸ਼ਵੀਸ਼ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜੋ। ਤੇ ਇਸੇ ਸ਼ਬਦ ਦੇ ਅੰਤ ਤੇ ਉਹ ਕਹਿ ਰਿਹਾ, ਯਾਨੀ ਕਿ ਸਾਰੀ ਬਰਾਬਰੀ ਦਾ ਕਨਸੈਪਟ ਸੀ, ਜੋ ਹਮ ਸ਼ਹਿਰੀ ਸੋ ਮੀਤ ਹਮਾਰਾ। ਇਸ ਦੇਸ਼ ਦੇ ਵਿੱਚ ਜਿਹੜਾ ਵਸਨੀਕ ਹੋਏਗਾ ਉਹ ਮੇਰਾ ਮਿੱਤਰ ਹੋਏਗਾ। ਤੇ ਜਦੋਂ ਅਸੀਂ ਇਹ ਵਿਆਖਿਆ ਕਰਨ ਬੈਠਦੇ ਹਾਂ ਤੇ ਇਸ ਨੂੰ ਅਸੀਂ ਅਧਿਆਤਮਕ ਮੰਡਲਾਂ ਦੀ ਗੱਲ ਕਰਦੇ ਹਾਂ, ਪਰ ਅਧਿਆਤਮਿਕਤਾ ਦੀ ਗੱਲ ਹੈ, ਪਰ ਸ਼ੁਰੂਆਤ ਜਿਹੜੀ ਆ ਉਹ ਦੁਨਿਆਵੀ ਆ, ਉਹ ਸਮਾਜਿਕ ਆ। ਸਮਾਜ ਦੇ ਵਿੱਚ ਬਰਾਬਰੀ ਦੀ ਗੱਲ ਕਰ ਰਹੇ ਨੇ, ਕਿਉਂਕਿ ਸਾਰੇ ਦੇ ਸਾਰੇ ਸਿੰਬਲ ਜਿਹੜੇ ਨੇ, ਰੂਪਕ ਜਿਹੜੇ ਨੇ, ਅਲੰਕਾਰ ਜਿਹੜੇ ਨੇ, ਉਹ ਭਗਤ ਜੀ ਦੁਨਿਆਵੀ ਜ਼ਿੰਦਗੀ ਦੇ ਉਸ ਵਕਤ ਦੇ ਸਮਾਜ ਦੇ ਵਿੱਚ ਪ੍ਰਚਲਿਤ ਖਿਰਾਜ, ਟੈਕਸ, ਰੂਲਰ, ਇਹਨਾਂ ਨਾਲ ਸੰਬੰਧਿਤ ਨੇ। ਇਸੇ ਤਰ੍ਹਾਂ ਭਾਵ ਅਜਿਹੇ ਸਮਾਜ ਨੂੰ ਸਿਰਜਣ ਵਾਸਤੇ ਗੁਰੂ ਨਾਨਕ ਪਾਤਸ਼ਾਹ ਨੇ ਕਿਰਦਾਰ ਵਾਲੇ ਮਨੁੱਖ ਨੂੰ ਸਿਰਜਣ ਦਾ ਕਾਰਜ ਆਰੰਭਿਆ, ਜਿਸ ਕਿਰਦਾਰ ਨੂੰ ਮੁਕੰਮਲ ਕੀਤਾ ਦੋ ਸੌ ਸਾਲ ਲਗਾ ਕੇ, ਦਸ ਪੀੜ੍ਹੀਆਂ ਦੇ ਵਿੱਚ, ਦਸ ਜਾਮਿਆਂ ਦੇ ਵਿੱਚ ਆ ਕੇ ਦਸ ਗੁਰੂ ਸਾਹਿਬਾਨ ਨੇ ਇਸ ਨੂੰ ਮੁਕੰਮਲ ਕੀਤਾ। ਤੇ ਫਿਰ ਜਾ ਕੇ ਇਸੇ ਕਰਕੇ ਕਿਹਾ ਜਾਂਦਾ ਹੈ ਸਹਿਜੇ ਰਚਿਓ ਖਾਲਸਾ। ਇੱਕ ਟਰਾਂਸਫਰਮੇਸ਼ਨ ਕਰ ਦਿੱਤੀ ਉਹਨਾਂ ਲੋਕਾਂ ਦੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਗੈਰਤ ਕੀ ਚੀਜ਼ ਹੁੰਦੀ ਹੈ। ਤੇ ਗੁਰੂ ਸਾਹਿਬ ਨੇ ਕਿਹਾ, ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਔਰ ਨ ਜੀਵੇ ਕੋਈ। ਇਸ ਕਨਸੈਪਟ ਨੂੰ ਉਜਾਗਰ ਕੀਤਾ। ਭਿੰਨ ਭਿੰਨ ਪ੍ਰਕਾਰ ਦੇ ਕਰਮਕਾਂਡਾਂ 'ਚ ਗ੍ਰਸੇ ਸਮਾਜ ਤੋਂ ਭਾਂਜਵਾਦੀ ਲੋਕ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਇਹ ਵੀ ਕਿਹਾ ਕਿ ਆਪਦਾ ਕਾ ਮਾਰਿਆ ਗ੍ਰਹਿ ਤੇ ਨਸਿਆ, ਜਿਹੜੇ ਜ਼ਿੰਮੇਵਾਰੀਆਂ ਤੋਂ ਭੱਜ ਕੇ ਪਹਾੜਾਂ ਵਿੱਚ ਜਾ ਚਲੇ ਗਏ, ਮੰਗ ਕੇ ਖਾਣਾ ਆਰੰਭ ਕੀਤਾ, ਉਹਨਾਂ ਨੂੰ ਵੀ ਗ੍ਰਸਤੀ ਜੀਵਨ 'ਚ ਲਿਆ ਕੇ ਉਹਨਾਂ ਨੂੰ ਮਨੁੱਖਤਾ ਦੀ ਭਲਾਈ ਲਈ ਟ੍ਰੇਨ ਕੀਤਾ, ਤਿਆਰ ਕੀਤਾ ਤੇ ਉਸ ਤਿਆਰੀ ਦੇ ਵਿੱਚ ਉਹਨਾਂ ਦੇ ਕਿਰਦਾਰ ਨੂੰ ਨਾਲ ਰੱਖਿਆ। ਅਸੀਂ ਨਿਤਨੇਮ ਕਿਉਂ ਕਰਦੇ ਹਾਂ? ਨਿਤਨੇਮ ਜਾਂ ਬਾਣੀ ਸਾਨੂੰ ਪੜ੍ਹਨ ਲਈ ਕਿਉਂ ਗੁਰੂ ਸਾਹਿਬ ਨੇ ਕਿਹਾ? ਕਿਉਂਕਿ ਬਾਣੀ ਸਾਨੂੰ ਉਪਦੇਸ਼ ਦੇ ਰਹੀ ਆ ਇੱਕ ਚੰਗਾ ਮਨੁੱਖ ਬਣਨ ਦੇ ਲਈ। ਜਿਵੇਂ ਜਿਹੜਾ ਬੁਨਿਆਦੀ ਸੰਖੇਪ ਦੇ ਵਿੱਚ ਉਪਦੇਸ਼ ਹੈ, ਜਿਸ ਨੂੰ ਅਸੀਂ ਨਿਤਨੇਮ ਕਹਿੰਦੇ ਹਾਂ, ਤਿੰਨ ਸਮਿਆਂ ਤੱਕ ਪੜ੍ਹਿਆ ਜਾਂਦਾ ਹੈ, ਜਿਸ ਨੂੰ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਸੋਦਰ ਆਰਤੀ ਗਾਵੀਐ ਅੰਮ੍ਰਿਤ ਵੇਲੇ ਜਾਪ ਉਚਾਰਾ। ਉਹ ਪਹਿਲੇ ਤੇਰਾਂ ਪੰਨਿਆਂ ਦੇ ਵਿੱਚ ਅੰਕਿਤ ਕਰਕੇ ਮੋਹਰ ਲਾ ਦਿੱਤੀ ਕਿ ਇਹ ਸਿੱਖ ਦੇ ਨਿਤਨੇਮ ਦੀ ਦੀਆਂ ਬਾਣੀਆਂ ਨੇ, ਜਿਸ ਦੇ ਵਿੱਚ ਜਪਜੀ ਸਾਹਿਬ ਜਪ ਬਾਣੀ ਹੈ, ਜਿਸ ਨੂੰ ਆਪਾਂ ਸਤਿਕਾਰ ਨਾਲ ਜਪਜੀ ਸਾਹਿਬ ਕਿਹਾ, ਮੂਲ ਮੰਤਰ ਤੋਂ ਬਾਅਦ ਆਰੰਭ ਹੁੰਦੀ ਹੈ। ਫਿਰ ਸੋਦਰ ਤੇ ਸੋ ਪੁਰਖ ਦੇ ਨੌ ਸ਼ਬਦ, ਇਹ ਸੰਧਿਆ ਦਾ ਨੇਮ ਤੇ ਸੌਣ ਲੱਗਿਆ ਸੋਹਿਲਾ, ਪੰਜ ਸ਼ਬਦਾਂ ਦਾ ਸਮੂਹ ਹੈ, ਜਿਨ੍ਹਾਂ ਨੂੰ ਭਾਈ ਸਾਹਿਬ ਆਰਤੀ ਦਾ ਮੁਕੰਮਲ ਕਰ ਦਿੱਤਾ। ਤੇ ਇਸ ਨੂੰ ਸਿਰਫ ਪੜ੍ਹਨਾ ਹੀ ਨਹੀਂ, ਇਸ ਨੂੰ ਅਮਲੀ ਤੌਰ ਤੇ ਆਪਣੇ ਜੀਵਨ ਤੇ ਲਾਗੂ ਕਰਨਾ ਗੁਰਬਾਣੀ ਬਣੀਏ। ਸੋ ਅੱਜ ਦਾ ਜਿਹੜਾ ਪ੍ਰਸ਼ਨ ਮੇਰੇ ਸਾਹਮਣੇ ਆ, ਅਕਸਰ ਇਹ ਪ੍ਰਸ਼ਨ ਜਿਹੜੇ ਆਪਾਂ ਲੈ ਕੇ ਵਿਚਾਰਦੇ ਹਾਂ, ਇਹ ਕਿਤੇ ਨਾ ਕਿਤੇ ਨੌਜਵਾਨ ਵੀਰਾਂ ਨੇ, ਬੱਚਿਆਂ ਨੇ ਕਿਸੇ ਨਾ ਕਿਸੇ ਥਾਂ ਤੇ ਮੈਨੂੰ ਸਵਾਲ ਕੀਤੇ ਹੁੰਦੇ ਆ, ਜਿਸ ਦੀ ਮੈਂ ਕੋਸ਼ਿਸ਼ ਕਰਦਾ ਕਿ ਸਾਰਿਆਂ ਨੂੰ ਸਮੂਹਕ ਤੌਰ ਤੇ ਇਸ ਦਾ ਉੱਤਰ ਮੈਂ ਆਪਣੀ ਸਮਝ ਦੇ ਮੁਤਾਬਕ ਦੇ ਸਕਦਾ। ਹੋ ਸਕਦਾ ਹੈ ਮੇਰੀ ਸਮਝ ਇਤਨੀ ਪੱਕੀ ਤੇ ਨਹੀਂ ਹੈ ਨਾ, ਇਸ ਕਰਕੇ ਹੋ ਸਕਦਾ ਮੈਂ ਗਲਤ ਹਾਂ, ਪਰ ਮੇਰੇ ਨਾਲ ਸੰਵਾਦ ਕੀਤਾ ਜਾ ਸਕਦਾ, ਮੈਨੂੰ ਵੀ ਦਰੁਸਤ ਕੀਤਾ ਜਾ ਸਕਦਾ। ਸੋ ਇਸ ਕਰਕੇ ਗੱਲ ਬਾਣੀ ਤੇ ਬਾਣੇ ਤੇ ਆ ਗਈ। ਦੇਖੋ, ਬਾਣੇ ਦੇ ਵਿੱਚ ਅੱਜ ਅਸੀਂ ਇੱਕ ਲੜਾਈ ਲੜ ਰਹੇ ਹਾਂ ਕਿਰਪਾਨ ਦੀ।
ਤੇ ਕਿਰਪਾਨ ਨੂੰ ਅਸੀਂ ਜਦੋਂ ਡਿਫਾਈਨ ਕਰਦੇ ਹਾਂ, ਬਾਹਰਲੇ ਮੁਲਕਾਂ ਦੇ ਵਿੱਚ ਅਸੀਂ ਸ਼ਸਤਰ ਦੇ ਤੌਰ ਤੇ ਡਿਫਾਈਨ ਨਹੀਂ ਕਰਦੇ, ਚਿੰਨ੍ਹ ਕਹਿੰਦੇ ਹਾਂ। ਜੇ ਅਸੀਂ ਕਿਰਪਾਨ ਨੂੰ ਚਿੰਨ੍ਹ ਕਹਿੰਦੇ ਹਾਂ ਤੇ ਫਿਰ ਜਨੇਊ ਤੇ ਕਿਰਪਾਨ ਦੇ ਵਿੱਚ ਫਰਕ ਹੀ ਨਹੀਂ ਰਹਿੰਦਾ। ਗੁਰੂ ਸਾਹਿਬ ਨੇ ਸਾਨੂੰ ਸ਼ਸਤਰ ਦਿੱਤਾ ਕਿ ਅਸੀਂ ਗਰੀਬ ਦੀ ਰੱਖਿਆ ਕਰ ਸਕੀਏ, ਜਰਵਾਣੇ ਦਾ ਮੁਕਾਬਲਾ ਕਰ ਸਕੀਏ। ਅਸੀਂ ਉਸ ਨੂੰ ਚਿੰਨ੍ਹਾਂ ਤੱਕ ਹੀ ਸੀਮਤ ਕਰ ਦਿੱਤਾ। ਇਸੇ ਤਰ੍ਹਾਂ ਲਿਬਾਸ ਨੂੰ ਵੀ ਅਸੀਂ ਕਿਸੇ ਨੇ ਚੋਲਾ ਪਹਿਨ ਕੇ, ਕਛਹਿਰਾ ਪਾ ਕੇ ਘੁੰਮਣਾ ਸ਼ੁਰੂ ਕਰ ਦਿੱਤਾ। ਵੱਡੀ ਪੱਗ ਦੀ ਥਾਂ ਤੇ ਗੋਲ ਪੱਗ ਛੋਟੀ ਜਿਹੀ ਬੰਨ੍ਹ ਕੇ ਵਿਚਰਨਾ ਸ਼ੁਰੂ ਕਰ ਦਿੱਤਾ। ਕਿਸੇ ਨੇ ਕਿਸੇ ਹੋਰ ਢੰਗ ਨਾਲ, ਯਾਨੀ ਕਿ ਨਵੀਆਂ ਨਵੀਆਂ ਕਾਢਾਂ ਕੱਢੀਆਂ ਤੇ ਜ਼ੋਰ ਇਸੇ ਤੇ ਦਿੱਤਾ ਗਿਆ ਕਿ ਸਾਡਾ ਬਾਣਾ, ਬਾਣਾ ਵੀ ਸਾਡਾ ਸਿੱਖੀ ਦਾ ਇੱਕ ਜ਼ਰੂਰੀ ਅੰਗ ਹੈ, ਪਰ ਬਾਣੇ ਦੇ ਨਾਲ ਨਾਲ ਬਾਣੀ ਵੀ ਸਾਡਾ ਜ਼ਰੂਰੀ ਅੰਗ ਹੈ। ਪਰ ਜਦੋਂ ਗੁਰੂ ਸਾਹਿਬ ਕਹਿੰਦੇ ਨਾ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ, ਉੱਥੇ ਬਾਣੀ ਤੇ ਅਮਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਭਾਵ ਸਾਡਾ ਕਿਰਦਾਰ ਕਿਹੋ ਜਿਹਾ ਹੈ। ਇੱਕ ਵਿਅਕਤੀ ਪੰਜ ਬਾਣੀਆਂ ਦਾ ਪਾਠ ਕਰਦਾ ਹੈ, ਬਾਣਾ ਵੀ ਪੂਰਾ ਪਾਇਆ ਹੋਇਆ ਹੈ, ਪਰ ਹਰ ਕਿਸੇ ਨਾਲ ਰੁੱਝਦਾ ਹੈ, ਲੜਦਾ ਹੈ, ਉਹਦੇ ਹਮਸਾਏ ਸੁਖੀ ਨਹੀਂ, ਉਹਦਾ ਕਿਰਦਾਰ ਚੰਗਾ ਨਹੀਂ, ਕੀ ਅਸੀਂ ਉਸ ਨੂੰ ਸਿੱਖ ਕਹਾਂਗੇ? ਅਸੀਂ ਉਸ ਨੂੰ ਭੇਖੀ ਸਿੱਖ ਹੀ ਕਹਾਂਗੇ। ਇਸ ਕਰਕੇ ਬਾਣੀ ਤੇ ਬਾਣਾ, ਕੇਵਲ ਬਾਣੀ ਤੇ ਬਾਣਾ ਸਿੱਖੀ ਨਹੀਂ। ਸਿੱਖੀ ਦੇ ਵਿੱਚ ਜਦੋਂ ਅਸੀਂ ਸਿੱਖੀ ਦੇ ਵਿੱਚ ਵੀ ਦੇਖਦੇ ਹਾਂ ਕਿ ਅਸੀਂ ਮਨ ਨੂੰ ਮਾਰਨਾ ਹੈ, ਕਾਬੂ ਕਰਨਾ ਹੈ, ਆਪਣੀਆਂ ਆਕਾਂਖਸ਼ਾਵਾਂ ਤੇ ਭਾਵ ਕਿਰਦਾਰ ਪੱਖੋਂ ਉੱਚਾ ਹੋਣਾ ਹੈ। ਇੱਕ ਸੂਫੀਆਨਾ ਇੱਕ ਵਰਸ ਹੈ, ਇੱਕ ਸ਼ੇਰ ਹੈ ਜਿਹੜਾ ਇਸ ਗੱਲ ਨੂੰ ਬਹੁਤ ਅੱਛੀ ਤਰ੍ਹਾਂ ਬਿਆਨ ਕਰਦਾ ਹੈ। ਬਾਦ ਮੋਜ਼ੀ ਕੋ ਮਾਰਾ, ਨਫਸ ਅਮਾਰਾ ਕੋ ਮਾਰਾ, ਬਾਦ ਮੋਜ਼ੀ ਕੋ ਮਾਰਾ, ਨਫਸ ਅਮਾਰਾ ਕੋ ਗਰ ਮਾਰਾ, ਨਿਹੰਗੋ ਅਜ਼ਦਾਓ ਸ਼ੇਰ ਨਰ ਮਾਰਾ ਤੋ ਕਿਆ ਮਾਰਾ। ਉਹ ਕਹਿੰਦਾ ਜੇ ਇਹੋ ਜਿਹੇ, ਯਾਨੀ ਕਿ ਜੇ ਤੁਸੀਂ ਕਿਸੇ ਸ਼ੇਰ ਨੂੰ ਮਾਰਿਆ, ਕੁਛ ਨਹੀਂ ਕੀਤਾ, ਪਰ ਜੇ ਤੁਸੀਂ ਆਪਣੇ ਨਫਸ, ਨਫਸ ਕਹਿੰਦੇ ਆ ਸਾਡੀਆਂ ਆਪਣੇ ਆਪ ਤੇ ਕਾਬੂ ਕਰਨਾ, ਜਿਸ ਨੂੰ ਬਾਣੀ ਦੇ ਵਿੱਚ ਕਹਿੰਦੇ ਆ ਮਨ ਜੀਤੇ ਜਗ ਜੀਤ, ਜਿਸ ਨੂੰ ਬਾਣੀ ਦੇ ਵਿੱਚ ਕਿਹਾ ਆਤਮ ਜਿਣੈ ਸਗਲ ਵਸ ਤਾਂ ਕੇ ਜਾਂ ਕਾ ਸਤਿਗੁਰ। ਇਸੇ ਸ਼ਬਦ 'ਚ ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਜਿਹੜਾ ਹਰੀ ਰੰਗ ਉਸੇ ਨੂੰ ਲੱਗੇਗਾ ਨਾ ਜਿਸ ਨੇ ਆਪਣੀਆਂ ਆਕਾਂਖਸ਼ਾਵਾਂ ਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿਕ ਤੇ ਕਾਬੂ ਪਾ ਲਿਆ, ਆਪਣੇ ਆਪ ਨੂੰ ਬਦਲ ਦਿੱਤਾ, ਇੱਕ ਕਿਰਦਾਰ ਦੇ ਪੱਖੋਂ ਬਹੁਤ ਬੁਲੰਦ ਸ਼ਖਸੀਅਤ ਬਣ ਗਿਆ, ਉਸ ਨੂੰ ਗੁਰੂ ਸਾਹਿਬ ਨੇ ਕਿਹਾ ਸੂਰਾ। ਕਿਉਂਕਿ ਜਿਹੜਾ ਇਹੋ ਜਿਹੇ ਦੁਸ਼ਮਣਾਂ ਨਾਲ ਲੜ ਰਿਹਾ, ਅੰਦਰੂਨੀ ਦੁਸ਼ਮਣਾਂ ਦੇ ਨਾਲ, ਆਤਮ ਜਿਣੇ ਸਗਲ ਵਸਤਾਂ ਕੇ ਜਾਂ ਕਾ ਸਤਿਗੁਰ ਕੋ, ਜਦੋਂ ਪੂਰੇ ਸਤਿਗੁਰੂ ਨਾਲ ਮਿਲਾਪ ਹੋਇਆ ਤਾਂ ਉਸਨੇ ਆਪਣੇ ਆਪ ਤੇ ਕਾਬੂ ਕਰ ਲਿਆ, ਆਪਣੇ ਆਪ ਨੂੰ ਜਿਣ ਲਿਆ। ਸਾਡੀ ਬਦਕਿਸਮਤੀ ਇਹ ਹੈ ਕਿ ਅਸੀਂ ਆਪਾ ਸਵਾਰਨ ਦੀ, ਆਪਣੇ ਆਪ ਨੂੰ ਸਮਝਣ ਦੀ, ਆਪਣੇ ਆਪ ਨੂੰ ਸੁਧਾਰਨ ਦਾ ਯਤਨ ਨਹੀਂ ਕਰਦੇ, ਅਸੀਂ ਦੂਸਰਿਆਂ ਨੂੰ ਸੁਧਾਰਨ ਦੀ ਗੱਲ ਕਰਦੇ ਹਾਂ। ਜੇ ਕਿਸੇ ਨੇ ਆਪਾ ਸੁਧਾਰ ਲਿਆ ਤਾਂ ਉਸਨੇ ਸਭ ਕੁਝ ਕਰ ਲਿਆ। ਇਸੇ ਕਰਕੇ ਬਾਣੀ ਚ ਆਉਂਦਾ ਮਨ ਜੀਤੇ ਜਗ ਜੀਤ, ਬਾਣੀ ਚ ਆਉਂਦਾ ਆਤਮ ਜਿਣੈ ਸਗਲ ਵਸਤਾਂ ਕੇ ਜਾਂ ਕਾ ਸਤਿਗੁਰ। ਕਿਉਂਕਿ ਸਰਣੀ ਪਾਵਨ ਨਾਮ ਧਿਆਵਨ ਸਹਿਜ ਸਮਾਵਨ ਸੰਗ ਰਹਾਉ। ਕਿਉਂਕਿ ਰਹਾਉ ਦੀ ਪੰਕਤੀ ਹੈ ਠਾਕੁਰ ਗਾਈਏ ਆਤਮ ਰੰਗ। ਅਕਾਲ ਪੁਰਖ ਦੇ ਉਹਨਾਂ ਗੁਣਾਂ ਨੂੰ ਆਤਮਾ ਦੇ ਰੰਗ ਵਿੱਚ ਭਿੱਜੇ ਹੋ ਕੇ ਗਾਣਾ, ਆਤਮਾ ਨੂੰ ਬਲਵਾਨ ਕਰਨਾ ਹੈ, ਆਪਣੇ ਆਪ ਨੂੰ ਬਲਵਾਨ ਕਰਨਾ ਹੈ, ਆਪਣੇ ਆਪ ਨੂੰ ਉਸ ਮਾਰਗ ਤੇ ਲੈ ਜਾਣਾ ਹੈ, ਸਮਰਪਿਤ ਕਰ ਦੇਣਾ ਹੈ।
ਫਿਰ ਜਨ ਕੇ ਚਰਨ ਵਸੇ ਮੇਰੇ ਹੀਰੇ, ਸੰਗ ਪੁਨੀਤਾ ਦੇਹੀ, ਜਨ ਕੀ ਧੂਰ ਦੇ ਕਿਰਪਾ ਨਿਧ ਨਾਨਕ ਕੇ ਸੁਖ ਏਹੀ। ਮੰਗ ਕਰਨੀ ਉਹਨਾਂ ਮਹਾਂਪੁਰਸ਼ਾਂ ਦੀ ਜਿਨ੍ਹਾਂ ਦੀ ਸੰਗਤ ਦੇ ਵਿੱਚ ਮੇਰੇ ਜੀਵਨ ਦੇ ਵਿੱਚ ਇਹ ਪਰਿਵਰਤਨ ਹੋਵੇ, ਮੈਂ ਆਪਣੇ ਆਪ ਨੂੰ ਸਮਝ ਸਕਾਂ। ਜਿਸ ਰਹਿਣੀ ਦੀ ਗੱਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਰਦੇ ਨੇ ਨਾ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਉਹ ਰਹਿਣੀ ਕਿਰਦਾਰ ਦੀ ਰਹਿਣੀ ਹੈ, ਕਿਰਦਾਰ ਪੱਖੋਂ ਬੁਲੰਦ ਹੋਣਾ। ਕੇਵਲ ਪੰਜ ਕਕਾਰ ਧਾਰਨ ਕਰ ਲੈਣੇ ਤੇ ਪੰਜ ਬਾਣੀਆਂ ਦਾ ਪਾਠ ਕਰ ਲੈਣਾ ਰਹਿਣੀ ਨਹੀਂ ਹੈ। ਰਹਿਣੀ ਅਮਲੀ ਤੌਰ ਤੇ ਇਹ ਚੀਜ਼ਾਂ ਵੀ ਜ਼ਰੂਰੀ ਨੇ, ਪਰ ਇਸ ਤੋਂ ਗਾਂਹ ਦੀ ਗੱਲ ਰਹਿਣੀ। ਇਸੇ ਕਰਕੇ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਰਹਿਣੀ ਦੇ ਵਿੱਚ ਸਾਡਾ ਪੂਰਾ ਫਲਸਫਾ ਆ ਜਾਂਦਾ ਹੈ। ਕਵੀ ਸੈਨਾਪਤ ਗੁਰੂ ਸਾਹਿਬ ਦੇ ਬਚਨਾਂ ਨੂੰ ਅੰਕਿਤ ਕਰਦੇ ਨੇ, ਖਾਲਸਾ ਖਾਸ ਕਹਾਵੈ ਸੋਈ, ਜਾਂ ਕੇ ਹਿਰਦੇ ਭਰਮ ਨਾ ਹੋਈ, ਭਰਮ ਭੇਖ ਤੇ ਰਹੇ ਨਿਆਰਾ, ਸੋ ਖਲ ਸਤਿਗੁਰੂ ਹਮਾਰਾ। ਇਹ ਵੀ ਰਹਿਣੀ ਦਾ ਇੱਕ ਹਿੱਸਾ ਹੈ। ਜੇ ਵਹਿਮਾਂ ਦੇ ਵਿੱਚ ਪੰਜ ਕਕਾਰ ਧਾਰਨ ਕੀਤੇ ਆ, ਪੰਜ ਬਾਣੀਆਂ ਦਾ ਪਾਠ ਕੀਤਾ ਤੇ ਕਿਸੇ ਸਮਾਧ ਤੇ ਜਾ ਕੇ ਮੱਥੇ ਟੇਕ ਰਹੇ ਆ, ਕੀ ਉਸ ਨੂੰ ਗੁਰੂ ਕਾ ਸਿੱਖ ਆਖੋਗੇ? ਸੋ ਇਹ ਸਾਰਾ ਕੁਝ ਪਰਪੱਕਤਾ, ਪੂਰਨ ਵਿਸ਼ਵਾਸ ਜਿਹੜਾ ਹੈ, ਇਹ ਸਿੱਖੀ ਦਾ ਹਿੱਸਾ ਹੈ। ਰਹਿਣੀ ਰਹੇ ਸੋਈ ਸਿੱਖ ਮੇਰਾ, ਰਹਿਤ ਬਿਨਾ ਮੋਇ ਸਿੱਖ ਨਾ ਭਾਵੈ। ਤੇ ਰਹਿਤ ਦੇ ਵਿੱਚ ਉਹਦਾ ਕਿਰਦਾਰ ਆ ਗਿਆ। ਰਹਿਤ ਬਿਨਾ ਜਮ ਚੋਟਾ ਖਾਵੇ। ਸੋ ਇਸ ਵਾਸਤੇ ਗੁਰੂ ਸਾਹਿਬ ਗੁਰਬਾਣੀ ਦੇ ਕਥਨ ਅਨੁਸਾਰ ਕੇਵਲ ਬਾਣੀ ਤੇ ਬਾਣਾ ਹੀ ਸਿੱਖ ਦੇ ਕਿਰਦਾਰ ਨੂੰ ਨਹੀਂ ਸਵਾਰਦਾ, ਬਾਣੀ ਤੇ ਅਮਲ ਕਰਨਾ ਵੀ। ਇਸੇ ਕਰਕੇ ਗੁਰੂ ਸਾਹਿਬ ਕਹਿੰਦੇ ਆ, ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਆ, ਸੇਵਕ ਸਿੱਖ ਪੂਜਣ ਸਭ ਆਵੇਂ, ਸਭ ਗਾਵੇਂ ਹਰ ਹਰ ਉੱਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਉ ਪਾਏ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਇਹ ਗੱਲ ਜਿਹੜੀ ਹੈ ਗੁਰਬਾਣੀ ਸਾਨੂੰ ਸਮਝਾਉਂਦੀ ਹੈ, ਇਹ ਤੱਥ ਗੁਰਬਾਣੀ ਸਾਨੂੰ ਸਮਝਾਉਂਦੀ ਹੈ। ਆਪ ਸਵਾਰੋ ਮੈਂ ਮਿਲੋ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ। ਸੋ ਬਾਣੀ ਦੇ ਵਿੱਚ, ਗੁਰਬਾਣੀ ਦੇ ਵਿੱਚ ਥਾਂ ਥਾਂ ਤੇ ਸਿੱਖ ਨੂੰ ਜਾਂ ਬਾਣੀ ਪੜ੍ਹਨ ਵਾਲੇ ਨੂੰ ਗੁਰੂ ਸਾਹਿਬ ਮਾਰਗਦਰਸ਼ਨ ਕਰਦੇ ਨੇ ਉਸ ਸੱਚੇ ਦੇ ਦਰ ਤੇ ਲੈ ਜਾਣ ਵਾਸਤੇ, ਉਸ ਸੱਚੇ ਦਾ ਸਚਿਆਰਾ ਬਣਨ ਵਾਸਤੇ ਹਰ ਤਰੀਕਾ ਦੱਸਦੇ ਨੇ, ਜਿਸ ਦੇ ਵਿੱਚ ਜਦੋਂ ਗੱਲ ਆਉਂਦੀ ਹੈ ਨਾ ਜਤ, ਇਹ ਕਿਰਦਾਰ ਦੀ ਗੱਲ ਹੈ, ਇਹਦੀ ਸਾਡੀ ਡਿਟਰਮੀਨੇਸ਼ਨ ਵੀ ਆ ਜਾਂਦੀ ਹੈ, ਹਰ ਚੀਜ਼ ਆ ਜਾਂਦੀ। ਜਤ ਪਹਾਰਾ, ਧੀਰਜ ਸੁਨਿਆਰ, ਬਾਕੀ ਗੁਣ ਵੀ ਚਾਹੀਦੇ ਹਨ। ਜਿਵੇਂ ਆਪਾਂ ਕਹਿੰਦੇ ਸਤ ਸੰਤੋਖ ਦਇਆ ਧਰਮ ਧੀਰਜ, ਐਰਣ ਮਤ ਵੇਦ ਹਥਿਆਰ। ਪਾਉ ਖਲਾਂ ਅਗਨ ਤਪਤਾਓ, ਭਾਂਡਾ ਪਾਉ ਅੰਮ੍ਰਿਤ ਤੇ ਢਾਲ, ਘੜੀਏ ਸ਼ਬਦ ਸੱਚੀ ਟਕਸਾਲ, ਨਾਨਕ ਨਦਰੀ ਨਦਰ। ਇਹ ਸਿੱਖ ਦੇ ਕਿਰਦਾਰ ਦਾ ਹਿੱਸਾ ਹੈ। ਨਿਤਨੇਮ ਦੇ ਵਿੱਚ ਸਿੱਖ ਨੂੰ ਵਾਰ-ਵਾਰ ਇਸ ਪਾਸੇ ਪ੍ਰੇਰਣਾ ਮਿਲਦੀ ਹੈ ਕਿ ਆਪਣੇ ਆਪ ਨੂੰ ਸਵਾਰ ਕੇ ਰੱਖ, ਆਪਣੇ ਆਪ ਤੇ ਕਾਬੂ ਰੱਖ, ਰੱਬੀ ਗੁਣਾਂ ਨੂੰ ਧਾਰਨ ਕਰ। ਜੇ ਹਰ ਦਿਨ ਇੱਕ ਵੀ ਗੁਣ ਧਾਰਨ ਕਰ ਲੈਂਦਾ ਹੈ, ਗੁਰੂ ਸਾਹਿਬ ਉਸ ਗੁਣਾਂ ਨੂੰ ਕੀ ਕਹਿੰਦੇ ਆ? ਉਹ ਕਹਿੰਦੇ ਆ, ਮੱਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਗੁਰੂ ਦੀ ਇੱਕ ਵੀ ਸਿੱਖਿਆ ਧਾਰਨ ਕਰ ਲਈ ਨਾ, ਸੁਣ ਲਈ, ਤੇ ਮੱਤ ਦੇ ਅੰਦਰ, ਸੋਚ ਦੇ ਅੰਦਰ ਉਹ ਇੱਕ ਚੰਗੀ ਗੱਲ, ਚੰਗਾ ਕਿਰਦਾਰ ਬਣੇਗੀ, ਉਹ ਰਤਨ ਦੇ ਬਰਾਬਰ ਹੈ, ਹੀਰੇ ਦੇ ਬਰਾਬਰ ਹੈ, ਅਨਮੋਲ ਹੈ। ਸੋ ਇਸ ਕਰਕੇ ਗੁਰੂ ਦੇ ਬਚਨ ਦੇ ਨਾਲ, ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਪਾਏ ਨਾ ਸਾਕੇ ਜਾਲੇ। ਨਾ ਇਹ ਸੜ ਕੇ ਸੁਆਹ ਹੋ ਸਕਦਾ ਹੈ, ਨਾ ਇਹ ਕਿਤੇ ਪਾਣੀ 'ਚ ਡੁੱਬ ਸਕਦਾ ਹੈ। ਇਹ ਮਨੁੱਖ ਦੇ ਨਾਲ ਹੈ, ਜਿਸ ਨੂੰ ਆਪਾਂ ਕਹਿੰਦੇ ਨਾ ਗੁਰ ਸ਼ਬਦ, ਗੁਰੂ। ਗੁਰੂ ਅੰਗ ਸੰਗ ਤਾਂ ਹੀ ਹੈ ਨਾ ਕਿ ਗੁਰੂ ਦੇ ਵਿਚਾਰ ਅੰਗ ਸੰਗ ਨੇ, ਨਾਲ ਨੇ। ਤੇ ਜੇ ਇੱਕ ਵਾਰ ਧਾਰਨ ਕਰ ਲਏ, ਇੱਕ ਵਾਰ ਉਹਨਾਂ ਨੂੰ ਗ੍ਰਹਿਣ ਕਰ ਲਿਆ, ਸਮਝ ਆ ਗਈ, ਉਹ ਹਮੇਸ਼ਾ ਹੀ ਮਾਰਗਦਰਸ਼ਨ ਕਰਦੇ ਰਹਿਣਗੇ, ਅੰਗ ਸੰਗ ਹੀ ਹੋਏਗਾ।
ਤੇ ਫਿਰ ਇਦਾਂ ਹੀ ਹੋਏਗਾ ਨਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਉ। ਹਰ ਥਾਂ ਤੇ ਗੁਰੂ ਦਾ ਸ਼ਬਦ, ਗੁਰੂ ਰੂਪ ਸ਼ਬਦ ਨਾਲ ਹੈ, ਉਹ ਹਰ ਉਲਝਣ ਦੇ ਵਿੱਚ ਸਮੱਸਿਆ ਦਾ ਸਮਾਧਾਨ ਦੇ ਦੇਗਾ। ਗੁਰਬਾਣੀ ਹਰ ਸਮੱਸਿਆ ਦਾ, ਹਰ ਪ੍ਰਸ਼ਨ ਦਾ ਉੱਤਰ ਹੈ, ਪਰ ਕੰਡੀਸ਼ਨ ਇਹ ਆ ਕਿ ਅਸੀਂ ਉਸ ਨੂੰ ਸਮਝਣ ਦਾ ਯਤਨ ਕਰੀਏ, ਸਮਝੀਏ, ਸਮਝ ਆ ਜਾਏਗੀ ਜੇ ਆਪਣੀਆਂ ਬਿਰਤੀਆਂ ਨੂੰ ਇਕਾਗਰ ਕਰਕੇ ਉਸ ਨੂੰ ਫਾਲੋ ਕਰਨ ਦੀ ਕੋਸ਼ਿਸ਼ ਕਰੀਏ। ਸੋ ਇਸ ਸ਼ਬਦ ਦੇ ਵਿੱਚ ਜਿਸ ਤਰ੍ਹਾਂ ਕਿ ਬੇਸਿਕਲੀ ਗੁਰੂ ਨੇ ਸਾਨੂੰ ਬੰਦਾ ਬਣਾਉਣਾ ਹੈ, ਭਾਵ ਇਨਸਾਨ ਬਣਾਉਣਾ ਹੈ, ਤੇ ਇਨਸਾਨ ਦਾ ਜੀਵਨ ਜਿਹੜਾ ਹੈ ਉਸਨੇ ਇਨਸਾਨਾਂ ਵਰਗੇ ਕੰਮ ਕਰਨੇ, ਮਨੁੱਖਾਂ ਵਰਗੇ ਕੰਮ ਕਰਨੇ। ਆਦਮੀ ਤੇ ਇਨਸਾਨ ਦੇ ਵਿੱਚ ਫਰਕ ਹੀ ਹੈ। फरिश्ते से बेहतर है इंसान बनना, मगर इसमें लगती है मेहनत ज्यादा। ਸੱਚਾ ਇਨਸਾਨ ਬਣਨ ਦੇ ਵਾਸਤੇ ਬਹੁਤ ਜ਼ਿਆਦਾ ਪਰਿਸ਼ਰਮ ਕਰਨਾ ਹੈ, ਮਿਹਨਤ ਕਰਨੀ ਹੈ, ਤਪੱਸਿਆ ਕਰਨੀ ਹੈ, ਕਿਉਂਕਿ ਜਿਹੜੇ ਸੋ ਕਾਲਡ ਫਰਿਸ਼ਤੇ ਨੇ, ਦੇਵਤੇ ਨੇ, ਉਹਨਾਂ ਦੀਆਂ ਤੇ ਲੋੜਾਂ ਹੀ ਨਹੀਂ ਨੇ। ਮਨੁੱਖ ਨੇ ਸਟਰਗਲ ਕਰਕੇ ਅੱਗੇ ਜਾਣਾ ਹੈ। ਉਸਨੇ ਆਪਣੇ ਨੂੰ ਵੀ ਪਾਲਣਾ ਹੈ, ਬੱਚਿਆਂ ਨੂੰ ਵੀ ਪਾਲਣਾ ਹੈ, ਪਰਿਵਾਰ ਨੂੰ ਵੀ ਪਾਲਣਾ ਹੈ। ਉਸ ਨੇ ਕਾਦਰ ਦੀ ਰਜ਼ਾ ਦੇ ਵਿੱਚ ਰਾਜ਼ੀ ਰਹਿ ਕੇ ਕਰਨਾ ਹੈ ਸਾਰਾ ਕੁਝ। ਉਸਨੇ ਕਰਾਮਾਤਾਂ ਨਹੀਂ ਕਰਨੀਆਂ। ਫਰਿਸ਼ਤਿਆਂ ਦੇ ਨਾਲ ਤਾਂ ਕਰਾਮਾਤਾਂ ਵੀ ਜੋੜੀਆਂ ਹੋਈਆਂ ਨੇ। ਸੋ ਇਸੇ ਕਰਕੇ ਵਿਅਕਤੀ ਆਪਣੇ ਕਰਮਾਂ ਦੁਆਰਾ ਹੀ ਆਪਣੇ ਲਈ ਸਵਰਗ ਤੇ ਨਰਕ ਸਿਰਜਦਾ ਹੈ, ਕਿਉਂਕਿ ਉਸ ਦੇ ਵਿਚਾਰ ਹੀ ਉਸ ਦੇ ਐਕਸ਼ਨ ਨੇ, ਤੇ ਉਸ ਦੇ ਐਕਸ਼ਨ ਜਿਹੜੇ ਆ ਉਹ ਉਹਦਾ ਸੁਭਾਅ ਹੈ, ਉਹਦੀਆਂ ਆਦਤਾਂ ਨੇ, ਇਹੀ ਉਹਦਾ ਕਿਰਦਾਰ ਹੈ ਤੇ ਇਹੀ ਉਹਦਾ ਮੁਕੱਦਰ ਹੈ। ਮਾੜੇ ਪਾਸੇ ਜਾਂ ਚੰਗੇ ਪਾਸੇ ਉਸ ਦੀਆਂ ਆਦਤਾਂ ਹੀ ਉਹਨੂੰ ਲੈ ਕੇ ਜਾਂਦੀਆਂ ਨੇ। ਮਾੜੇ ਪਾਸੇ ਗਿਆ ਤਾਂ ਨਰਕ ਹੋ ਗਿਆ, ਚੰਗੇ ਪਾਸੇ ਗਿਆ ਤਾਂ ਸਵਰਗ ਹੋ ਗਿਆ। ਕੋਈ ਕਿਸੇ ਦਾ ਮੁਕੱਦਰ ਨਹੀਂ ਲਿਖਦਾ। ਗੁਰਬਾਣੀ ਕਹਿੰਦੀ ਹੈ, ਮਨ ਮੂਰਖ ਕਾਹੇ ਬਿਲਲਾਈਐ, ਪੁਰਬ ਲਿਖੇ ਕਾ ਲਿਖਿਆ ਪਾਈਐ। ਪੁਰਬ ਲਿਖਿਆ ਕਿਸੇ ਹੋਰ ਨੇ ਨਹੀਂ, ਆਪ ਲਿਖਿਆ। ਮਨ ਮਸ ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਏ ਲੇਖ ਪਏ।
ਖੁਦ ਅਸੀਂ ਉਸ ਮਨ ਦੀ ਸਿਆਹੀ ਨਾਲ ਕਿਰਦਾਰ ਦੇ ਰੂਪੀ ਉਸ ਕਾਗਜ਼ ਦੇ ਉੱਪਰ ਆਪਣੇ ਲੇਖ ਲਿਖ ਰਹੇ ਹਾਂ, ਆਪਣੇ ਕਰਮ ਸਿਰਜ ਰਹੇ ਹਾਂ। ਉਸ ਨੂੰ ਕਾਲਾ ਜਾਂ ਗੋਰਾ ਕਰਨਾ, ਉਸ ਨੂੰ ਸਿਆਹ ਜਾਂ ਚਮਕਦਾਰ ਬਣਾਉਣਾ ਸਾਡੇ ਆਪਣੇ ਹੱਥ ਦੇ ਵਿੱਚ ਹੈ, ਸਾਡੀ ਸੋਚ ਤੇ ਨਿਰਭਰ ਹੈ, ਸਾਡੇ ਮਾਹੌਲ ਤੇ ਸਿਰਫ ਨਿਰਭਰ ਹੈ, ਸਾਡੇ ਸੰਸਕਾਰਾਂ ਤੇ ਨਿਰਭਰ ਹੈ। ਇਸੇ ਕਰਕੇ ਬਾਣੀ ਦੇ ਵਿੱਚ ਗੁਰੂ ਸਾਹਿਬ ਸਾਨੂੰ ਸਤ ਸੰਗਤ ਕਰਨ ਦਾ ਮਸ਼ਵਰਾ ਦਿੰਦੇ ਨੇ, ਸਲਾਹ ਦਿੰਦੇ ਨੇ, ਐਡਵਾਈਸ ਕਰਦੇ ਨੇ, ਕਿਉਂਕਿ ਜਿਹੋ ਜਿਹੀ ਸਾਡੀ ਸੰਗਤ ਹੋਏਗੀ ਉਹੋ ਜਿਹਾ ਸਾਡੇ ਕਿਰਦਾਰ ਤੇ ਰੰਗਤ ਚੜ੍ਹੇਗੀ। ਜੇ ਅਸੀਂ ਕੁਸੰਗਤ ਚ ਪੈ ਗਏ, ਅਸੀਂ ਸਾਕਤ ਬਣ ਜਾਵਾਂਗੇ, ਪਰ ਜੇ ਅਸੀਂ ਸਾਧ ਸੰਗਤ ਚ ਪਵਾਂਗੇ, ਬੈਠਾਂਗੇ, ਸਾਧ ਸੰਗਤ ਦੇ ਜਿਹੜੇ ਸੰਸਕਾਰ ਸਾਨੂੰ ਪ੍ਰਾਪਤ ਹੋਣਗੇ ਉਹ ਸਾਡੇ ਜੀਵਨ ਨੂੰ ਰੁਸ਼ਨਾ ਦੇਣਗੇ, ਅਸੀਂ ਗੁਰਮੁਖ ਬਣ ਜਾਵਾਂਗੇ। ਗੁਰਮੁਖ ਤੇ ਮਨਮੁਖ ਦੇ ਵਿੱਚ ਇਹੀ ਅੰਤਰ ਹੈ ਕਿ ਮਨਮੁਖ ਸੰਗਤ ਚ ਪੈਂਦਾ ਹੈ, ਗੁਰਮੁਖ ਸੰਗਤ ਚ ਪੈਂਦਾ ਹੈ, ਸਾਧ ਸੰਗਤ ਦੇ ਵਿੱਚ ਰਹਿੰਦਾ ਹੈ ਤੇ ਸਾਧ ਸੰਗਤ ਨਾਲ ਉਸ ਦੇ ਉਸ ਦੀ ਸੰਸਕਾਰ ਘੜੇ ਜਾਂਦੇ, ਉਹ ਸੰਸਕਾਰ ਹੀ ਜਿਹੜਾ ਹੈ ਉਸ ਦੇ ਜੀਵਨ ਨੂੰ, ਮਨੁੱਖ ਦੇ ਜੀਵਨ ਨੂੰ ਸਵਾਰਦਾ ਤੇ ਵਿਗਾੜਦਾ ਹੈ। ਤਾਈਓ ਹਰ ਸਿੱਖ ਨੂੰ ਆਪਣੇ ਨਿੱਜੀ ਨਿਤਨੇਮ ਤੋਂ ਬਾਅਦ ਗੁਰਦੁਆਰਾ ਸਾਹਿਬ ਆਉਣ ਦੀ ਤਾਕੀਦ ਹੈ, ਕਿਉਂਕਿ ਸੰਗਤੀ ਧਰਮ, ਸਿੱਖੀ ਸੰਗਤੀ ਧਰਮ ਹੈ, ਭਾਂਜਵਾਦੀ ਨਹੀਂ ਹੈ। ਇੱਥੇ ਇਹੀ ਗੁਰੂ ਸਾਹਿਬ ਮਸ਼ਵਰਾ ਦਿੰਦੇ ਆ, ਆਓ ਸੰਗਤ ਵਿੱਚ ਬੈਠੋ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਭਾ ਵਿਛਾਈ। ਤੇ ਉੱਥੇ ਜਦੋਂ ਆ ਕੇ ਗੁਰਮੁਖਾਂ ਦੀ ਸੰਗਤ ਹੋਏਗੀ, ਗੁਰਮੁਖਾਂ ਕੋਲੋਂ ਬਹੁਤ ਕੁਝ ਪ੍ਰਾਪਤ ਹੋਏਗਾ। ਜਿਹੜੀ ਗੱਲ ਸਪਸ਼ਟ ਨਹੀਂ ਹੈ ਉਹ ਸਪਸ਼ਟ ਹੋ ਜਾਏਗੀ, ਬਾਣੀ ਨੂੰ ਸਮਝ ਆਉਣ ਦਾ ਦੀ ਪ੍ਰਕਿਰਿਆ ਸ਼ੁਰੂ ਹੋ ਜਾਏਗੀ। ਆਓ ਅੱਜ ਦੇ ਪ੍ਰੋਗਰਾਮ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।